ਅੱਜ patiala ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਹ ਬਹੁਤ ਹੀ ਮੰਦਭਾਗੀ। ਪਹਿਲਾਂ ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸੇ ਵੀ ਕੀਮਤ ਦੇ ਉੱਤੇ punjab ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਉਹ ਬਣਾਈ ਰੱਖਣੀ ਚਾਹੀਦੀ ਹੈ ਔਰ ਸਾਰੇ ਧਰਮਾਂ ਦੇ ਵਿੱਚ ਜਿਹੜੀ ਵੱਡੀ ਸਾਂਝ ਹੈ ਸਾਡੀ ਸਾਰੇ ਲੋਕਾਂ ਦੀ, ਉਹ ਉਸੇ ਤਰ੍ਹਾਂ ਹੀ ਬਣੀ ਰਹਿਣੀ ਚਾਹੀਦੀ। ਬੜੇ ਔਖੇ ਹਾਲਾਤ ਦੇ ਵਿੱਚ ਵੀ punjab ਦੇ ਲੋਕਾਂ ਨੇ ਭਾਈਚਾਰਕ ਸਾਂਝ ਜਿਹੜੀ ਹੈ ਉਹ ਹਮੇਸ਼ਾ ਕਾਇਮ ਕਰਕੇ ਰੱਖੀ। ਲੇਕਿਨ ਮੈਨੂੰ ਦੁੱਖ ਹੈ ਕਿ ਲਗਾਤਾਰ punjab ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਨਿਘਾਰ ਵਾਲੇ ਪਾਸੇ ਜਾ ਰਹੀ ਹੈ। ਪਟਿਆਲੇ ਦੀਆਂ ਘਟਨਾਵਾਂ ਵੀ ਰੋਕੀਆਂ ਜਾ ਸਕਦੀਆਂ ਸੀ ਜੇ ਸਰਕਾਰ ਸਮੇਂ ਸਿਰ ਜਾਗਦੀ, ਜੇ ਸਰਕਾਰ ਆਪਣਾ ਸਹੀ ਰੋਲ ਪਲੇ ਕਰਦੀ। ਲੇਕਿਨ ਜੋ ਕੁਝ ਮਹਿਸੂਸ ਹੋ ਰਿਹਾ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਫੇਲਰ ਦੇ ਨਾਲ, ਸਰਕਾਰ ਦੀ ਨਲਾਇਕੀ ਦੇ ਨਾਲ ਅੱਜ ਟਕਰਾਅ ਜਿਹੜਾ ਉਹ ਖਤਰਨਾਕ ਹਾਲਾਤ ਦੇ ਉੱਤੇ ਪਹੁੰਚਿਆ, ਜਿਹੜਾ ਕੁਝ ਵੀ ਟਰਨ ਲੈ ਸਕਦਾ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਨੀਂਦ ਤੋਂ ਜਾਗੋ। ਕੱਲਾ ਤਮਾਸ਼ਬੀਨੀਆਂ ਦੇ ਨਾਲ, ਝੂਠ ਦੇ ਨਾਲ, ਕੂੜ ਪ੍ਰਚਾਰ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ, ਕੁਝ ਜ਼ਿੰਮੇਵਾਰੀਆਂ ਵੀ ਜੁੜੀਆਂ ਹੁੰਦੀਆਂ। ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਫੇਲ ਹੋ ਰਹੇ ਹੋ ਔਰ ਉਹਦੀ ਸਜ਼ਾ ਜਿਹੜੀ ਹੈ punjab ਦੇ ਲੋਕ ਭੁਗਤ ਰਹੇ। ਇਸ ਕਰਕੇ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਨੂੰ ਪਹਿਚਾਨੋ ਤੇ ਜਿਹੜੀ punjab ਦੀ ਲਾਅ ਐਂਡ ਆਰਡਰ ਹੈ ਉਹਨੂੰ ਠੀਕ ਕਰੋ।